ਇੱਦਾਂ ਦੇ ਬਹੁਤ ਕੇਸਿਸ ਹੋਏ ਕਦੇ ਹੈਗੇ ਆ। ਤੇ ਮੈਂ ਫਿਰ ਉਹਨਾਂ ਨੂੰ ਬਤਾਇਆ ਕਿ ਸਰ ਦੇਖੋ, ਮੇਰੀ ਤੇ ਇੱਕ ਸਿੰਪਲ ਜਿਹੀ ਚੀਜ਼ ਹੈਗੀ ਹੈ ਕਿ ਮੈਂ ਤੇ ਰਜਿਸਟਰਡ ਯੂਜ਼ਰ ਹੈਗਾ, ਇੱਕ ਐਕਸਚੇਂਜ ਵੀ ਰਜਿਸਟਰਡ ਯੂਜ਼ਰ ਹੈ। ਮੈਂ ਇੱਥੋਂ ਦੀ ਬਾਈ ਕਰਤੀ, ਇੱਥੋਂ ਦੀ ਸੈੱਲ ਕਰਤੀ। ਇਹਨਾਂ ਨੇ ਕੀ ਕੀਤਾ? ਇਹਨਾਂ ਨੇ ਇੱਕ ਸਿੰਪਲ ਰਸਤਾ ਅਪਣਾਇਆ ਕਿ ਜਿਹਦੇ ਜਿਹਦੇ ਅਕਾਊਂਟ ਤੇ ਪੇਮੈਂਟਾਂ ਗਈ ਹੈ, ਬਸ ਉਹਨਾਂ ਕੋਲੋਂ ਵਾਪਸ ਲੈ ਲਈਏ, that's it. ਇਹਦੇ ਵਿੱਚ ਮੈਂ ਕਿਉਂ ਨੁਕਸਾਨ ਖਾਵਾਂ? ਤੇ ਉਹਨਾਂ ਨੇ ਕਿਹਾ ਕਿ ਇੱਦਾਂ ਹੈ ਕਿ ਤੁਸੀਂ ਸਾਈਬਰ ਵਾਲਿਆਂ ਨਾਲ ਕੋਸ਼ਿਸ਼ ਕਰੋ, ਤੁਸੀਂ ਜੰਮੂ ਵਾਲਿਆਂ ਨਾਲ ਹੀ ਗੱਲ ਕਰੋ, ਅਸੀਂ ਹਜੇ ਫਿਲਹਾਲ ਤੁਹਾਡਾ ਕੇਸ ਰਜਿਸਟਰ ਕਰਨ ਦਾ ਕੋਈ ਫਾਇਦਾ ਨਹੀਂ ਹੈਗਾ। ਇਸ ਮਾਮਲੇ ਦੇ ਵਿੱਚ ਇਹ ਹੋਇਆ ਕਿ ਮੈਂ ਵੇਟ ਕਰਦਾ ਰਿਹਾ, ਮੈਂ ਸਾਈਬਰ ਵਾਲਿਆਂ ਨਾਲ ਵੀ ਗੱਲ ਕੀਤੀ ਹੈਗੀ ਹੈ, ਇੱਕ ਦੋ ਕਾਫੀ ਪਰਸਨ ਨਾਲ ਵੀ ਗੱਲ ਕੀਤੀ ਸੀ ਕਿ ਇਹ ਜਿਹੜਾ ਮਾਮਲਾ ਹੈਗਾ, ਇਹ ਬਹੁਤ ਹੀ ਕਲੀਨ, ਬੜਾ ਕ੍ਰਿਸਪ ਜਿਹਾ ਮਾਮਲਾ ਹੈਗਾ। ਇਹਦੇ ਵਿੱਚ ਕੀ ਹੋ ਸਕਦਾ ਹੈਗਾ ਕਿ ਜਿਹਨੇ ਵੀ ਇਹ ਫਰਾਡ ਕੀਤਾ ਹੈਗਾ, ਅਗਰ ਪੁਲਿਸ ਚਾਹੇ, ਸਾਈਬਰ ਪੁਲਿਸ ਚਾਹੇ, ਤੇ ਬੜੀ ਈਜ਼ੀਲੀ ਉਸ ਬੰਦੇ ਨੂੰ ਫੜ ਸਕਦੇ ਹੈਗੇ। ਤੇ ਮਾਈਟ ਵੀ ਹੋ ਸਕਦਾ ਹੈਗਾ ਕਿ ਉਹਦੇ ਅਕਾਊਂਟ ਵਿੱਚ ਉਹ ਡਾਲਰਸ ਕਰੰਸੀ ਪਈ ਦੀ ਹੋਏ। ਤੇ ਮੈਂ ਉਹਨਾਂ ਨੂੰ ਬਤਾਇਆ ਆਪਣਾ ਪੂਰਾ ਸਿਸਟਮ ਕਿ ਇੱਦਾਂ ਦਾ ਮੇਰੇ ਨਾਲ ਗਲਤ ਹੋਇਆ, ਤੇ ਉਹਨਾਂ ਨੇ ਕਿਹਾ, ਜਿਹੜੀ ਕਰੰਸੀ ਵਾਲੇ, ਜਿਹੜੇ ਪਲੇਟਫਾਰਮ ਵਾਲੇ ਹੈਗੇ, ਉਹਨਾਂ ਨੇ ਕਿਹਾ ਕਿ ਤੁਸੀਂ ਸਾਨੂੰ ਬਸ ਇੰਨਾ ਪ੍ਰੂਫ ਦੇ ਦਿਓ ਕਿ ਤੁਹਾਡੇ
ਅੱਜ 7C news ਇੱਕ ਅਜਿਹਾ ਮੁੱਦਾ ਤੁਹਾਡੇ ਸਾਹਮਣੇ ਲੈ ਕੇ ਆਇਆ ਹੈ, ਜਿਸ ਦਾ ਲੋਕੀ ਦਿਨ ਬ ਦਿਨ ਸ਼ਿਕਾਰ ਹੋ ਰਹੇ ਨੇ, ਪਰ ਦੱਸ ਨਹੀਂ ਪਾਉਂਦੇ। ਤੁਹਾਨੂੰ ਦੱਸ ਦਿੰਦੇ ਹਾਂ, ਕਈ ਲੋਕ ਅਜਿਹੇ ਨੇ ਜਿਹੜੇ ਘੱਟ ਸਮੇਂ ਦੇ ਵਿੱਚ ਜ਼ਿਆਦਾ ਪੈਸਾ ਕਮਾਉਣ ਦੇ ਚੱਕਰਾਂ ਦੇ ਵਿੱਚ ਆਪਣੇ ਕੋਲ ਜਿਹੜਾ ਪੈਸਾ ਪਿਆ ਉਹ ਵੀ ਗਵਾ ਬੈਠਦੇ ਨੇ। ਘੱਟ ਸਮੇਂ ਦੇ ਵਿੱਚ ਜ਼ਿਆਦਾ ਮੁਨਾਫਾ ਕਮਾਉਣ ਦੇ ਲਈ ਲੋਕ ਕ੍ਰਿਪਟੋ ਕਰੰਸੀ 'ਚ ਨਿਵੇਸ਼ ਕਰ ਰਹੇ ਨੇ। ਤੁਸੀਂ ਸਹੀ ਸੁਣ ਰਹੇ ਹੋ, ਕ੍ਰਿਪਟੋ ਕਰੰਸੀ ਨੇ ਅਜਿਹੇ ਕਈ ਜ਼ਿਆਦਾ ਲੋਕਾਂ ਨੂੰ ਜਿਹੜਾ ਹੈ ਉਹ ਕਾਬੂ ਕੀਤਾ ਹੈ, ਜੋ ਆਪਣੀ ਮਿਹਨਤ ਕਰਕੇ ਆਪਣੀ ਮਿਹਨਤ ਦਾ ਪੈਸਾ ਆਪਣੇ ਕੋਲ ਰੱਖਦੇ ਨੇ, ਪਰ ਕ੍ਰਿਪਟੋ ਕਰੰਸੀ ਦੇ ਲਾਲਚ ਦੇ ਵਿੱਚ ਆ ਕੇ ਆਪਣੀ ਜਿਹੜੀ ਜੋੜੀ ਹੋਈ ਜਿਹੜੀ ਪੈਸਾ ਜਾਂ ਫਿਰ ਪੂੰਜੀ ਅਸੀਂ ਕਹਿ ਸਕਦੇ ਹਾਂ, ਜੋੜੀ ਹੋਈ ਪੂੰਜੀ ਵੀ ਗਵਾ ਬੈਠਦੇ ਨੇ। ਤੇਜ਼ੀ ਦੇ ਨਾਲ ਵੱਧ ਰਹੀ ਇਸ ਮਾਰਕੀਟ ਵਿੱਚ ਵੱਡੀ ਗਿਣਤੀ 'ਚ ਲੋਕ ਧੋਖਾਧੜੀ ਦਾ ਸ਼ਿਕਾਰ ਵੀ ਹੋ ਰਹੇ ਨੇ। ਜਾਣਕਾਰੀ ਮੁਤਾਬਿਕ ਜੇਕਰ ਅਸੀਂ ਗੱਲ ਕਰੀਏ 2023 ਵਿੱਚ ਕ੍ਰਿਪਟੋ ਕਰੰਸੀ ਯੂਜ਼ਰਸ ਦੀ, ਤਾਂ ਲਗਭਗ 2 ਬਿਲੀਅਨ ਡਾਲਰ ਕ੍ਰਿਪਟੋ ਕਰੰਸੀ ਨਾਲ ਜੁੜੇ ਧੋਖੇਧੜੀਆਂ ਕਾਰਨ ਜਿਹੜਾ ਹੈ 2 ਬਿਲੀਅਨ ਲੋਕਾਂ ਨੇ ਗਵਾ ਲਿਆ ਹੈ। ਤੁਸੀਂ ਦੇਖ ਸਕਦੇ ਹੋ ਕਿੰਨੀ ਜ਼ਿਆਦਾ ਐਨਾਲਾਈਜੇਸ਼ਨ ਤੋਂ ਬਾਅਦ ਜਿਹੜਾ ਹੈ ਜਾਣਕਾਰੀ ਦੇ ਮੁਤਾਬਿਕ ਜਿਹੜਾ ਹੈ 2 ਬਿਲੀਅਨ ਜਿਹੜਾ ਡਾਲਰ ਕ੍ਰਿਪਟੋ ਕਰੰਸੀ ਨਾਲ ਜੁੜੇ ਹੋਏ ਧੋਖਾਧੜੀਆਂ ਕਾਰਨ ਗਵਾ ਲਿਆ ਹੈ। ਤੇ ਜੇਕਰ ਅਸੀਂ ਗੱਲ ਕਰੀਏ ਸ਼ਹਿਰਾਂ ਦੀ, ਤਾਂ ਸਮਾਰਟ ਸਿਟੀਆਂ ਵੀ ਇਹਦੇ ਨਾਲ ਜੁੜੀਆਂ ਹੋਈਆਂ ਨੇ। ਉਸ ਦੇ ਨਾਲ ਹੀ ਹੁਣ ਪੰਜਾਬ ਦਾ ਨਾਂ ਵੀ ਜਿਹੜਾ ਹੈ ਉਸ ਦੇ ਨਾਲ ਜੁੜ ਚੁੱਕਿਆ ਹੈ। ਇਸ ਦਾ ਸ਼ਿਕਾਰ ਜਿਹੜਾ ਹੈ ਪੰਜਾਬ ਵੀ ਹੋ ਚੁੱਕਿਆ ਹੈ। ਦਿੱਲੀ, ਮੁੰਬਈ ਤੇ ਹਿਮਾਚਲ ਪ੍ਰਦੇਸ਼ ਤੋਂ ਬਾਅਦ ਪੰਜਾਬ ਦੇ ਲੋਕ ਵੀ ਹੁਣ ਇਸ ਦੇ ਵਿੱਚ ਫਸਦੇ ਹੋਏ ਨਜ਼ਰ ਆ ਰਹੇ ਨੇ।
ਤਾਂ ਗੱਲ ਕਰ ਲੈਂਦੇ ਹਾਂ ਅਸੀਂ ਪਠਾਨਕੋਟ ਦੀ। ਪਠਾਨਕੋਟ ਤੋਂ ਇੱਕ ਵੱਖਰਾ ਹੀ CRYPTO SCAM ਦਾ ਮਾਮਲਾ ਸਾਹਮਣੇ ਆਇਆ, ਜਿਸ ਵਿੱਚ ਕ੍ਰਿਪਟੋ ਕਰੰਸੀ ਵੇਚਣ ਤੋਂ ਬਾਅਦ ਉਸ ਵਿਅਕਤੀ ਦੇ ਖਾਤੇ ਨੂੰ ਫ੍ਰੀਜ਼ ਕਰ ਦਿੱਤਾ ਗਿਆ ਤੇ ਉਸ ਤੋਂ ਬਾਅਦ ਵਿਅਕਤੀ ਦੇ ਖਾਤੇ ਚੋਂ 3 ਲੱਖ ਰੁਪਏ ਇਹ ਕਹਿ ਕੇ ਕਢਵਾ ਲਏ ਗਏ ਨੇ ਕਿ ਉਹ ਚੋਰੀ ਦੇ ਪੈਸੇ ਨੇ। ਤਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਨਾਲ ਸਕੈਮਰਸ ਜਿਹੜੇ ਨੇ ਉਹ ਇੰਨੀ ਜ਼ਿਆਦਾ ਸ਼ਾਤਿਰ ਦਿਮਾਗ ਦੇ ਨਾਲ ਜਿਹੜਾ ਹੈ, ਇੰਨੀ ਜ਼ਿਆਦਾ ਤੇਜ਼ੀ ਦੇ ਨਾਲ ਜਿਹੜਾ ਹੈ ਇਹ ਸਾਰੀ ਕਹਾਣੀ ਬਣਾਉਂਦੇ ਨੇ। ਤਾਂ ਸਾਡੀ 7C news ਦੀ ਟੀਮ ਜਦੋਂ ਉਹਨਾਂ ਦੇ ਕੋਲ ਪਹੁੰਚੀ ਤਾਂ ਉਹਨਾਂ ਨੇ ਸਾਡੇ ਨਾਲ ਜਾਣਕਾਰੀ ਸਾਂਝੀ ਕੀਤੀ। ਅਸੀਂ ਤੁਹਾਨੂੰ ਵੀ ਦੱਸਦੇ ਹਾਂ ਕਿ ਕਿਵੇਂ ਤੁਸੀਂ ਅਜਿਹੀ ਸਕੈਮਰਸ ਤੋਂ ਤੇ ਅਜਿਹੇ ਫਰਾਡ ਤੋਂ ਬਚ ਸਕਦੇ ਹੋ। ਆਓ ਦੇਖਦੇ ਹਾਂ ਇਹ ਖਬਰ।
ਡਿਜੀਟਲਾਈਜੇਸ਼ਨ ਦਾ ਜਿੰਨਾ ਫਾਇਦਾ ਹੈ, ਉਨਾ ਨੁਕਸਾਨ ਹੈ। ਸਮੇਂ ਦੇ ਬੀਤਦੇ ਦੌਰ ਦੇ ਨਾਲ ਜਿਵੇਂ ਜਿਵੇਂ ਡਿਜੀਟਲਾਈਜੇਸ਼ਨ ਵੱਧ ਰਹੀ ਹੈ, ਲੋਕੀ ਹੋਰ ਡਿਜੀਟਲ ਡਿਵਾਈਸਿਸ ਯੂਜ਼ ਕਰ ਰਹੇ ਨੇ, ਉੱਦਾਂ ਹੀ ਇਸ ਦੇ ਨੁਕਸਾਨ ਵੀ ਲੋਕਾਂ ਨੂੰ ਉਠਾਉਣੇ ਪੈ ਰਹੇ ਨੇ। ਰੋਜ਼ ਹੀ ਨਵੇਂ OTP scam, banking fraud ਦੇਖਣੇ ਪੈ ਰਹੇ ਨੇ, ਸਾਹਮਣੇ ਆ ਰਹੇ ਨੇ। ਇਸ ਦੇ ਨਾਲ ਹੀ ਕ੍ਰਿਪਟੋ ਕਰੰਸੀ ਦੇ ਨਾਲ ਜੁੜੇ ਹੋਏ ਵੀ ਕਈ ਸਕੈਮ ਸਾਹਮਣੇ ਆ ਚੁੱਕੇ ਨੇ। ਚਾਹੇ ਉਹ ਹਿਮਾਚਲ ਪ੍ਰਦੇਸ਼ ਹੋਵੇ ਤੇ ਚਾਹੇ ਪੰਜਾਬ ਹੋਵੇ, ਕੋਈ ਵੀ ਦੇਸ਼ ਦਾ ਅਜਿਹਾ ਸੂਬਾ ਨਹੀਂ ਹੈ ਜਿੱਥੇ ਇਸ ਤਰ੍ਹਾਂ ਦੇ ਜਿਹੜੇ ਸਕੈਮਸ ਉਹ ਸਾਹਮਣੇ ਨਹੀਂ ਆ ਰਹੇ। ਅੱਜ ਵੀ ਅਸੀਂ ਅਜਿਹੇ ਸ਼ਖਸ ਦੇ ਘਰ ਪਹੁੰਚੇ ਹਾਂ ਜਿਨ੍ਹਾਂ ਦੇ ਨਾਲ ਕ੍ਰਿਪਟੋ ਕਰੰਸੀ ਸਕੈਮ ਹੋਇਆ ਹੈ। ਉਹ ਸਕੈਮ ਕੀ ਹੈ, ਆਖਿਰ ਉਹ ਕਿਸ ਤਰ੍ਹਾਂ ਉਹਨਾਂ ਨੂੰ ਧੋਖਾ ਉਹਨਾਂ ਦੇ ਨਾਲ ਹੋਇਆ ਅਤੇ ਉਹ ਪੂਰਾ ਕੀ ਪ੍ਰੋਸੈਸ ਹੈ, ਉਹਨਾਂ ਤੋਂ ਅਸੀਂ ਜਾਣਾਂਗੇ। ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
Thank you.
ਕੀ ਨਾਮ ਹੈ ਤੁਹਾਡਾ?
Shiva Mahajan.
Shiva ਜੀ, ਇਹ ਕੀ ਤੁਹਾਡੇ ਨਾਲ ਕੀ ਵਾਪਰਿਆ, ਇਹ ਕਦੋਂ ਵਾਪਰਿਆ ਤੇ ਪੂਰਾ ਕੀ ਪ੍ਰੋਸੈਸ ਜਿਹੜਾ ਤੁਹਾਡੇ ਨਾਲ ਹੋਇਆ, ਉਹ ਸਾਡੇ ਦਰਸ਼ਕਾਂ ਨੂੰ ਦੱਸੋ ਪਲੀਜ਼।
ਜੀ, ਐਕਚੁਅਲੀ ਤਕਰੀਬਨ ਤਕਰੀਬਨ 10 ਨਵੰਬਰ ਦੇ ਆਸ-ਪਾਸ ਮੇਰੇ ਕੋਲ ਕੁਝ ਕ੍ਰਿਪਟੋ ਕਰੰਸੀ ਪਈ ਸੀ ਮੇਰੀ, ਲਗਭਗ ਲਗਭਗ ਤੁਸੀਂ ਕਹਿ ਲਓ ਕਿ 3.5-4 ਲੱਖ ਰੁਪਏ ਦੇ ਆਸ-ਪਾਸ ਦੀ ਮੇਰੀ ਖੁਦ ਦੀ ਕ੍ਰਿਪਟੋ ਕਰੰਸੀ ਮੇਰੇ ਕੋਲ ਪਈ ਸੀ। ਉਹ ਮੈਂ ਵੇਚੀ ਔਨਲਾਈਨ। ਬਾਈਨੈਂਸ, ਜੋ ਦੁਨੀਆ ਦਾ ਨੰਬਰ 1 ਕ੍ਰਿਪਟੋ ਕਰੰਸੀ ਐਕਸਚੇਂਜ ਹੈ, ਇੰਡੀਆ ਵਿੱਚ ਵੀ ਰਜਿਸਟਰਡ ਹੈ, ਉਹਦੇ ਵਿੱਚ ਮੈਂ ਆਪਣੀ ਕ੍ਰਿਪਟੋ ਕਰੰਸੀ ਵੇਚੀ ਤੇ ਮੈਨੂੰ ਉਹਦੇ ਪੈਸੇ ਆ ਗਏ, 3,70,000 ਸਮਥਿੰਗ ਮੇਰੇ ਅਕਾਊਂਟ 'ਤੇ ਆ ਗਿਆ। ਉਸ ਤੋਂ ਬਾਅਦ 10 ਦਿਨ ਬਾਅਦ ਮੇਰਾ ਅਕਾਊਂਟ ਜਿਹੜਾ ਹੈਗਾ ਉਹ ਫਰੀਜ਼ ਹੋ ਗਿਆ ਤੇ ਫਿਰ ਮੈਂ ਜਦੋਂ ਬੈਂਕ ਵਾਲਿਆਂ ਕੋਲ ਗਿਆ ਕਿ ਇਹ ਮੇਰਾ ਅਕਾਊਂਟ ਕਿਉਂ ਫਰੀਜ਼ ਹੋਇਆ, ਤਾਂ ਉਹ ਕਹਿੰਦੇ ਕਿ ਸਾਨੂੰ ਹਜੇ ਕੁਛ ਨਹੀਂ ਪਤਾ ਹੈਗਾ, ਸਾਨੂੰ ਜੰਮੂ ਸਾਈਬਰ ਕ੍ਰਾਈਮ ਦੀ ਜਿਹੜੀ ਡਿਪਾਰਟਮੈਂਟ ਆ ਉਹਨਾਂ ਵੱਲੋਂ ਨੋਟਿਸ ਆਇਆ ਦਾ ਕਿ ਫਿਲਹਾਲ ਇਸ ਅਕਾਊਂਟ ਨੂੰ ਫਰੀਜ਼ ਕਰ ਦਿਓ। ਤੇ ਮੇਰੇ ਅਕਾਊਂਟ ਦੇ ਨਾਲ ਨਾਲ ਵੀ ਬਹੁਤ ਸਾਰੇ ਅਕਾਊਂਟ ਸੀ ਜਿਹੜੇ ਫਰੀਜ਼ ਪਏ ਹੋਏ ਸੀ।
ਲਗਭਗ ਕਿੰਨੇ ਕਹਿ ਸਕਦੇ ਹੋ ਤੁਸੀਂ ਅਕਾਊਂਟਸ ਜਿਨ੍ਹਾਂ ਨੂੰ ਫ੍ਰੀਜ਼ ਕੀਤਾ ਗਿਆ ਸੀ ਤੁਹਾਡੇ ਨਾਲ ਨਾਲ?
ਜਿੱਥੇ ਤੱਕ ਮੈਨੂੰ ਲੱਗਦਾ ਹੈਗਾ, ਤਕਰੀਬਨ ਤਕਰੀਬਨ 60 ਜਾਂ 70 ਅਕਾਊਂਟਸ ਹੈਗੇ ਸੀ। ਮੈਂ ਸ਼ੋਰ ਨਹੀਂ ਕਹਿ ਸਕਦਾ, ਬਟ 60-70 ਅਕਾਊਂਟ ਸੀ ਜਿਹੜੇ ਫ੍ਰੀ ਸੀ ਜਿਹੜੇ ਲਗਭਗ। ਤੇ ਉਹ ਅਕਾਊਂਟਸ ਫਰੀਜ਼ ਇਸ ਕਰਕੇ ਕੀਤੇ ਹੋਏ ਸੀ ਕਿਉਂਕਿ ਜਿਸ ਅਕਾਊਂਟ ਤੋਂ ਮੈਨੂੰ ਪੇਮੈਂਟ ਆਈ ਦੀ ਸੀ ਤੇ ਉਸ ਅਕਾਊਂਟ ਤੋਂ ਜਿਹਨੂੰ ਜਿਹਨੂੰ ਪੇਮੈਂਟਸ ਗਈ ਦੀ ਸੀ, ਉਹ ਸਾਰੇ ਅਕਾਊਂਟਸ ਇਹਨਾਂ ਨੇ ਫਰੀਜ਼ ਕਰਵਾਏ ਦੇ ਹੈਗੇ ਸੀ। ਫਿਰ ਉਸ ਤੋਂ ਬਾਅਦ ਮੈਂ ਥੋੜ੍ਹਾ ਜਿਹਾ ਪਤਾ ਕੀਤਾ, ਕੋਸ਼ਿਸ਼ ਕੀਤੀ ਕਿ ਕੀ ਚੀਜ਼ ਹੋਈ ਹੈ, ਕੀ ਹੋਈ, ਕਿ ਮੇਰਾ ਅਕਾਊਂਟ ਕਿਉਂ ਫਰੀਜ਼ ਹੋਇਆ, ਤੇ ਮੈਨੂੰ ਪਤਾ ਚੱਲਿਆ ਕਿ ਇਹ ਜੰਮੂ ਸਾਈਬਰ ਪੁਲਿਸ ਨੇ ਇੰਸਟਰਕਸ਼ਨਸ ਦੇ ਕੇ ਕਰਵਾਏ ਹੋਏ ਆ ਸਭ ਦੇ ਅਕਾਊਂਟ ਫਰੀਜ਼। ਫਿਰ ਉਸ ਤੋਂ ਬਾਅਦ ਮੈਂ ਜੰਮੂ ਸਾਈਬਰ ਵਾਲਿਆਂ ਨਾਲ ਗੱਲ ਕੀਤੀ ਤੇ ਉਹਨਾਂ ਨੂੰ ਮੈਂ ਬਤਾਇਆ ਕਿ ਸਰ, ਮੇਰੀ ਇੱਥੇ ਕੋਈ ਗਲਤੀ ਨਹੀਂ ਹੈਗੀ, ਮੈਂ ਇੱਕ ਜੈਨੂਅਨਲੀ ਆਪਣੀ ਕ੍ਰਿਪਟੋ ਕਰੰਸੀ ਇੱਕ ਰਜਿਸਟਰਡ ਪਲੇਟਫਾਰਮ ਦੇ ਵਿੱਚ, ਜਿੱਥੇ ਮੇਰੀ KYC ਵੀ ਹੋਈ ਦੀ ਹੈਗੀ ਆ, ਮੈਂ ਉੱਥੇ ਵੇਚੀ ਹੈਗੀ ਆ। ਹੁਣ ਜਿਹੜੇ ਬੰਦੇ ਤੋਂ ਮੈਨੂੰ ਪੈਸੇ ਆਏ ਆ, ਉਹਦਾ ਲੁੱਕਆਊਟ ਮੇਰਾ ਨਹੀਂ ਹੈਗਾ ਕਿ ਮੈਂ ਤੇ ਆਪਣੀ ਕਰੰਸੀ ਵੇਚੀ ਹੈਗੀ ਆ। ਤੇ ਉਹਨਾਂ ਨੇ ਬਸ ਇਹੀ ਕਿਹਾ ਕਿ ਇਹ ਜਿਹੜੇ ਤੁਹਾਨੂੰ ਪੈਸੇ ਆਏ ਆ, ਇਹ ਚੋਰੀ ਦੇ ਪੈਸੇ ਹੈਗੇ ਆ, ਇਹ ਜੋ ਵੀ ਬੰਦਾ ਹੈਗਾ ਹੀ, ਉਹ ਪਤਾ ਨਹੀਂ ਉਹਨੇ ਚੋਰੀ ਕੀਤੀ ਹੋਈ ਹੈ ਸਾਡੇ ਕਿਸੇ ਕਲਾਇੰਟ ਤੋਂ, ਉਹਨੇ ਉਹ ਪੈਸੇ ਤੁਹਾਨੂੰ ਪਾ ਦਿੱਤੇ ਹੈਗੇ ਆ। ਤੇ ਉਹ ਕਹਿੰਦੇ ਕਿ ਤੁਸੀਂ ਇੱਕ ਕੰਮ ਕਰੋ, ਤੁਹਾਨੂੰ ਜਿੰਨੀ ਵੀ ਪੇਮੈਂਟ ਆਈ ਦੀ ਉਹਦੇ ਕੋਲ, ਜਿੱਦਾਂ ਮੈਨੂੰ 3,70,000 ਦੇ ਆਸ-ਪਾਸ ਆਇਆ ਦਾ ਸੀ, ਤੁਸੀਂ ਉਹ ਅਕਾਊਂਟ ਦੇ ਵਿੱਚ ਵਾਪਿਸ ਪਵਾ ਦਿਓ ਤੇ ਅਸੀਂ ਤੁਹਾਡਾ ਅਕਾਊਂਟ ਅਨਫਰੀਜ਼ ਕਰ ਦਾਂਗੇ। ਤੇ ਮੈਂ ਕਿਹਾ, ਸਰ, ਮੈਂ 3,70,000 ਤੁਹਾਨੂੰ ਵਾਪਿਸ ਤੇ ਕਰਵਾ ਦਾਂ ਜਿੱਥੋਂ ਵੀ ਮੈਨੂੰ ਪੇਮੈਂਟ ਆਈ ਦੀ ਹੈ, ਪਰ ਮੈਨੂੰ ਤੁਸੀਂ ਕਰੰਸੀ ਮੇਰੀ ਵਾਪਿਸ ਦੇ ਦਿਓ, ਕਿਉਂਕਿ ਇਹ 3.70 ਲੱਖ ਤੇ ਮੇਰਾ ਹੀ ਹੋ ਚੁੱਕਿਆ। ਤਾਂ ਹੁਣ ਮੈਂ ਤੇ ਆਪਣੀ ਇੱਕ ਚੀਜ਼ ਵੇਚੀ ਤੇ ਮੈਨੂੰ ਉਹਦੇ ਪੈਸੇ ਆਏ ਆ। ਤੇ ਇਹਦੇ ਵਿੱਚ ਉਹਨਾਂ ਨੇ ਕਿਹਾ ਕਿ ਸਾਨੂੰ ਤੁਹਾਡੇ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ, ਨਾ ਹੀ ਤੁਹਾਨੂੰ ਪਤਾ ਕਿ ਤੁਸੀਂ ਵੀ ਕੋਈ ਗਲਤੀ ਨਹੀਂ ਕੀਤੀ ਹੈ, ਪਰ ਚੀਜ਼ ਹੈਗੀ ਹੈ, ਅਸੀਂ ਆਪਣੇ ਕਲਾਇੰਟ ਦਾ ਪੈਸਾ ਪੂਰਾ ਕਰਵਾਉਣਾ ਹੈਗਾ ਤੇ ਸਾਡੇ ਕਲਾਇੰਟ ਦਾ 35 ਲੱਖ ਦਾ ਨੁਕਸਾਨ ਹੋਇਆ ਹੈਗਾ।
ਇਹ ਗੱਲ ਤੁਹਾਨੂੰ ਸਾਈਬਰ ਯੂਨਿਟ ਜੰਮੂ ਨੇ ਕਹੀ ਕਿ ਤੁਹਾਡਾ ਜਿਹੜਾ ਸਾਡੇ ਕਲਾਇੰਟ ਆ, ਉਹਨਾਂ ਦਾ ਜਿਹੜਾ ਪੈਸਾ ਤੁਸੀਂ ਉਹ ਚਾਹੁੰਦੇ ਨੇ ਕਿ ਰਿਕਵਰ ਹੋਵੇ ਉਸ ਕਲਾਇੰਟ ਦਾ, ਉਹਨਾਂ ਦੇ ਕਲਾਇੰਟ ਦਾ। ਤੁਸੀਂ ਉਸ ਤੋਂ ਬਾਅਦ ਕਿਸੇ ਹੋਰ ਨਾਲ ਪਹੁੰਚ ਕੀਤੀ ਹੋਵੇ, ਕਿਸੇ ਹੋਰ ਨਾਲ ਗੱਲਬਾਤ ਕੀਤੀ ਹੋਵੇ?
ਜੀ, ਇਸ ਤੋਂ ਬਾਅਦ ਫਿਰ ਮੈਂ ਗਿਆ ਸੀ ਸਾਈਬਰ ਆਪਣੇ ਪਠਾਨਕੋਟ ਵਾਲਿਆਂ ਤੇ। ਤੇ ਸਾਈਬਰ ਪਠਾਨਕੋਟ ਵਾਲਿਆਂ ਨਾਲ ਮੈਂ ਗੱਲ-ਗੁਲ ਕੀਤੀ ਤੇ ਉਹ ਕਹਿੰਦੇ ਕਿ ਇੱਦਾਂ ਦੇ ਬਹੁਤ ਕੇਸਿਸ ਹੋਏ ਕਦੇ ਹੈਗੇ ਆ। ਤੇ ਮੈਂ ਫਿਰ ਉਹਨਾਂ ਨੂੰ ਬਤਾਇਆ ਕਿ ਸਰ ਦੇਖੋ, ਮੇਰੀ ਤੇ ਇੱਕ ਸਿੰਪਲ ਜਿਹੀ ਚੀਜ਼ ਹੈਗੀ ਹੈ ਕਿ ਮੈਂ ਤੇ ਰਜਿਸਟਰਡ ਯੂਜ਼ਰ ਹੈਗਾ, ਇੱਕ ਐਕਸਚੇਂਜ ਵੀ ਰਜਿਸਟਰਡ ਯੂਜ਼ਰ ਹੈ, ਮੈਂ ਇੱਥੋਂ ਦੀ ਬਾਏ ਕੀਤੀ, ਇੱਥੋਂ ਦੀ ਸੈੱਲ ਕੀਤੀ ਤੇ ਮੇਰੇ ਤੇ ਇਹ ਪੈਸੇ ਜੈਨੂਅਨ ਹੈ, ਮੇਰੇ 3,70,000 ਮੇਰਾ ਖੁਦ ਦਾ ਹੈਗਾ ਤੇ ਇਹਦੇ ਵਿੱਚ ਮੈਂ ਕਿਉਂ ਨੁਕਸਾਨ ਖਾਵਾਂ? ਤੇ ਉਹਨਾਂ ਨੇ ਕਿਹਾ ਕਿ ਇੱਦਾਂ ਹੈ ਕਿ ਤੁਸੀਂ ਸਾਈਬਰ ਵਾਲਿਆਂ ਨਾਲ ਕੋਸ਼ਿਸ਼ ਕਰੋ, ਤੁਸੀਂ ਜੰਮੂ ਵਾਲਿਆਂ ਨਾਲ ਹੀ ਗੱਲ ਕਰੋ, ਅਸੀਂ ਹਜੇ ਫਿਲਹਾਲ ਤੁਹਾਡਾ ਕੇਸ ਰਜਿਸਟਰ ਕਰਨ ਦਾ ਕੋਈ ਫਾਇਦਾ ਨਹੀਂ ਹੈਗਾ। ਤੁਸੀਂ ਸਾਈਬਰ ਵਾਲਿਆਂ ਨਾਲ ਗੱਲ ਕਰੋ, ਜੰਮੂ ਵਾਲਿਆਂ ਨਾਲ ਹੀ ਗੱਲ ਕਰੋ ਤੇ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰੋ ਕਿ ਸਰ, ਕਿ ਮੇਰਾ ਕਿਉਂ ਇੱਥੇ ਨੁਕਸਾਨ ਹੋਵੇ, ਤੁਸੀਂ ਪਲੀਜ਼ ਮੈਨੂੰ ਨਿਕਾਲ ਦਿਓ ਇੱਥੋਂ ਦੀ ਬਾਹਰ। ਤੇ ਉਹਦੇ ਵਿੱਚ ਫਿਰ ਮੈਂ ਉਹਨਾਂ ਨਾਲ ਗੱਲ ਕੀਤੀ ਜੰਮੂ ਵਾਲਿਆਂ ਨਾਲ, ਬਟ ਸਟਿਲ ਉਹਨਾਂ ਦਾ ਸੇਮ ਹੀ ਰਿਸਪੌਂਸ ਹੈਗਾ ਸੀ ਕਿ ਅਸੀਂ ਬਸ ਆਪਣੇ ਕਲਾਇੰਟ ਦਾ ਪੈਸਾ ਪੂਰਾ ਕਰਵਾਉਣਾ ਹੈਗਾ।
ਉਸ ਤੋਂ ਬਾਅਦ ਹਜੇ ਤੱਕ ਤੁਹਾਨੂੰ ਕੋਈ ਵੀ ਜਾਂ ਕੋਈ ਇੰਟੀਮੇਸ਼ਨ ਨਹੀਂ ਆਈ ਹੈ ਇਸ ਮਾਮਲੇ ਨੂੰ?
ਇਸ ਮਾਮਲੇ ਦੇ ਵਿੱਚ ਇਹ ਹੋਇਆ ਕਿ ਮੈਂ ਵੇਟ ਕਰਦਾ ਰਿਹਾ, ਮੈਂ ਸਾਈਬਰ ਵਾਲਿਆਂ ਨਾਲ ਵੀ ਗੱਲ ਕੀਤੀ ਹੈਗੀ ਹੈ, ਇੱਕ ਦੋ ਕਾਫੀ ਪਰਸਨ ਨਾਲ ਵੀ ਗੱਲ ਕੀਤੀ ਸੀ ਕਿ ਇਹ ਜਿਹੜਾ ਮਾਮਲਾ ਹੈਗਾ, ਇਹ ਬਹੁਤ ਹੀ ਕਲੀਨ, ਬੜਾ ਕ੍ਰਿਸਪ ਜਿਹਾ ਮਾਮਲਾ ਹੈਗਾ। ਇਹਦੇ ਵਿੱਚ ਕੀ ਹੋ ਸਕਦਾ ਹੈਗਾ ਕਿ ਜਿੰਨੇ ਵੀ ਇਹ ਫਰੋਡ ਕਰਤਾ ਹੈਗਾ, ਅਗਰ ਪੁਲਿਸ ਚਾਹੇ, ਸਾਈਬਰ ਪੁਲਿਸ ਚਾਹੇ ਤੇ ਬੜੀ ਈਜ਼ੀਲੀ ਉਸ ਬੰਦੇ ਨੂੰ ਫੜ ਸਕਦੇ ਹੈਗੇ ਆ। ਪਰ ਇਹਨਾਂ ਨੇ ਕੀ ਕੀਤਾ, ਇਹਨਾਂ ਨੇ ਇੱਕ ਸਿੰਪਲ ਰਸਤਾ ਅਪਣਾਇਆ ਕਿ ਜਿਹਦੇ ਜਿਹਦੇ ਅਕਾਊਂਟ ਤੇ ਪੇਮੈਂਟਾਂ ਗਈ ਆ, ਬਸ ਉਹਨਾਂ ਕੋਲੋਂ ਵਾਪਸ ਲੈ ਲਈਏ, that's it. ਮਤਲਬ ਅਗਰ ਇਹ ਚਾਹੁੰਦੇ ਤੇ ਇਹ ਹਰ ਇੱਕ ਬੰਦੇ ਦੇ ਲੋਸ ਨੂੰ ਰਿਕਵਰ ਕਰਵਾ ਸਕਦੇ ਸੀ ਤੇ ਜਿਹੜਾ ਵੀ ਗੁਨਾਹਗਾਰ ਹੈ ਉਹਨੂੰ ਫੜ ਸਕਦੇ ਆ।
ਤੁਸੀਂ ਉਸ ਬੰਦੇ ਨਾਲ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ ਜਿਸ ਨੂੰ ਕਰੰਸੀ ਵੇਚੀ ਸੀ?
ਜੀ, ਮੈਂ ਉਹਨੂੰ WhatsApp, ਮੇਰੇ ਕੋਲ WhatsApp number ਹੈਗਾ, ਉਹਨੂੰ ਮੈਸੇਜ ਕਰਦੇ, ਉਹਦਾ ਕੋਈ ਰਿਪਲਾਈ ਨਹੀਂ ਆਇਆ। ਫਿਰ ਮੈਂ ਆਪਣੀ ਜਿਹੜੀ ਜਿਸ ਪਲੇਟਫਾਰਮ ਵਿੱਚ ਆਪਣੀ ਕਰੰਸੀ ਵੇਚੀ ਸੀ, ਮੈਂ ਉਹਨਾਂ ਦੇ ਕਸਟਮਰ ਕੇਅਰ ਨਾਲ ਗੱਲ ਕੀਤੀ। ਉਹਨਾਂ ਦੇ ਕਸਟਮਰ ਕੇਅਰ ਨਾਲ ਗੱਲ ਕਰਕੇ ਮੈਂ ਉਸ ਬੰਦੇ ਦਾ ਅਕਾਊਂਟ ਫਰੀਜ਼ ਕਰਵਾਤਾ ਹੋਇਆ ਤੇ ਮਾਈਟ ਵੀ ਹੋ ਸਕਦਾ ਹੈਗਾ ਕਿ ਉਹਦੇ ਅਕਾਊਂਟ ਵਿੱਚ ਉਹ ਡਾਲਰਸ ਕਰੰਸੀ ਪਈ ਦੀ ਹੋਏ। ਤੇ ਮੈਂ ਉਹਨਾਂ ਨੂੰ ਬਤਾਇਆ ਆਪਣਾ ਪੂਰਾ ਸਿਸਟਮ ਕਿ ਇੱਦਾਂ ਦਾ ਮੇਰੇ ਨਾਲ ਗਲਤ ਹੋਇਆ, ਤੇ ਉਹਨਾਂ ਨੇ ਕਿਹਾ, ਜਿਹੜੀ ਕਰੰਸੀ ਵਾਲੇ ਜਿਹੜੇ ਪਲੇਟਫਾਰਮ ਵਾਲੇ ਹੈਗੇ ਆ, ਉਹਨਾਂ ਨੇ ਕਿਹਾ ਕਿ ਤੁਸੀਂ ਸਾਨੂੰ ਬਸ ਇੰਨਾ ਪ੍ਰੂਫ ਦੇ ਦਿਓ ਕਿ ਤੁਹਾਡੇ ਅਕਾਊਂਟ ਤੇ ਜਿਹੜਾ ਫਰੀਜ਼ ਲੱਗਿਆ ਜਾਂ ਤੁਹਾਡੇ ਅਕਾਊਂਟ ਤੋਂ ਜਿਹੜੇ 370 ਵਾਪਸ ਡੈਬਿਟ ਹੋਇਆ, ਉਹ ਇਸ ਵਜ੍ਹਾ ਤੋਂ ਹੋਇਆ, ਮਤਲਬ ਇਸ ਪਰਸਨ ਦੀ ਵਜ੍ਹਾ ਤੋਂ ਹੋਇਆ ਕਿ ਇਸ ਪਰਸਨ ਨਾਲ ਜਿਹੜੀ ਤੁਸੀਂ ਟ੍ਰਾਂਜੈਕਸ਼ਨ ਕੀਤੀ ਹੈ। ਉਹਦੇ ਵਜ੍ਹਾ ਤੋਂ ਮੈਂ ਫਿਰ ਬੈਂਕ ਵਾਲਿਆਂ ਕੋਲ ਗਿਆ। ਬੈਂਕ ਵਾਲਿਆਂ ਨੂੰ ਮੈਂ ਇੱਕ ਸਿੰਪਲ ਜਿਹੀ ਚੀਜ਼ ਬੋਲੀ ਕਿ ਤੁਸੀਂ ਅਗਰ ਮੇਰਾ ਅਕਾਊਂਟ ਫਰੀਜ਼ ਕਰ ਰਹੇ ਹੋ ਜਾਂ ਤੁਸੀਂ ਮੇਰੇ ਅਕਾਊਂਟ ਤੋਂ ਪੈਸੇ ਨਿਕਾਲ ਰਹੇ ਹੋ ਬਿਨਾਂ ਮੇਰੀ ਪਰਮਿਸ਼ਨ ਤੋਂ, ਤੁਸੀਂ ਮੈਨੂੰ ਐਟਲੀਸਟ ਇੱਕ ਈਮੇਲ ਜਾਂ ਇੱਕ ਲੈਟਰ ਦੇ ਦਿਓ ਕਿ ਤੁਹਾਡੇ ਨਾਲ ਤੁਹਾਡਾ ਅਕਾਊਂਟ ਇਸ ਕਰਕੇ ਫਰੀਜ਼ ਹੋਇਆ। ਬੈਂਕ ਵਾਲਿਆਂ ਨੇ ਕੋਈ ਕੋਆਪਰੇਸ਼ਨ ਨਹੀਂ ਕੀਤੀ ਮੇਰੇ ਨਾਲ, ਕੋਈ ਕੋਆਪਰੇਸ਼ਨ ਨਹੀਂ ਦਿੱਤੀ। ਮੈਂ ਘੱਟੋ ਘੱਟ ਜ਼ਿਆਦਾ ਨਹੀਂ 10-15 ਵਾਰ ਹੋ ਆਇਆ ਬੈਂਕ ਵੀ, 10-15 ਵਾਰ ਮੈਂ ਮੈਨੇਜਰ ਨਾਲ ਬੰਧਨ ਪਠਾਨਕੋਟ ਪਟੇਲ ਚੌਂਕ, ਉਹਨਾਂ ਨਾਲ ਵੀ ਮੈਂ ਗੱਲ ਕੀਤੀ ਹੈਗੀ, ਉਹਨਾਂ ਨੇ ਕੋਈ ਕੋਆਪਰੇਸ਼ਨ ਨਹੀਂ ਕੀਤੀ। ਅਗਰ ਉਹ ਛੋਟਾ ਜਿਹਾ ਮੈਨੂੰ ਈਮੇਲ ਦੇ ਦਿੰਦੇ, ਉਹ ਈਮੇਲ ਵਿੱਚ ਇਹ ਲਿਖ ਦਿੰਦੇ ਕਿ ਤੁਹਾਡਾ ਅਕਾਊਂਟ ਇਸ ਕਰਕੇ ਫਰੀਜ਼ ਹੋਇਆ ਕਿ ਤੁਸੀਂ ਇਸ 10 ਨਵੰਬਰ ਨੂੰ ਤੁਹਾਨੂੰ ਇੱਥੋਂ ਜਿਹੜੇ ਪੈਸੇ ਆਏ ਆ, ਇਸ ਕਰਕੇ ਤੁਹਾਡਾ ਫਰੀਜ਼ ਹੋਇਆ। ਅਗਰ ਮੈਨੂੰ ਛੋਟਾ ਜਿਹਾ ਈਮੇਲ ਵੀ ਪਾ ਦਿੰਦੇ, ਸ਼ਾਇਦ ਮੈਂ ਆਪਣੇ ਜਿਹੜੇ ਲੋਸ ਹੋਇਆ ਮੇਰਾ ਉਹ ਰਿਕਵਰ ਕਰ ਲੈਂਦਾ, ਤੇ ਮੇਰੇ ਨਾਲ ਜਿੰਨੇ ਵੀ ਲੋਕਾਂ ਦਾ ਲੋਸ ਹੋਇਆ ਮੇਰੇ ਵਰਗੇ, ਉਹਨਾਂ ਨਾਲ ਵੀ ਇਹ ਸੇਮ ਚੀਜ਼ ਹੋ ਸਕਦੀ, ਉਹ ਵੀ ਆਪਣਾ ਲੋਸ ਰਿਕਵਰ ਕਰ ਸਕਦੇ ਤੇ ਅਸੀਂ ਗੁਨਾਹਗਾਰ ਨੂੰ ਵੀ ਫੜ ਸਕਦੇ ਹਾਂ। ਬਟ ਨਾ ਬੈਂਕ ਨੇ ਕੋਆਪਰੇਸ਼ਨ ਕੀਤੀ, ਨਾ ਹੀ ਸਾਈਬਰ ਵਾਲਿਆਂ ਨੇ ਕੋਈ ਕੋਆਪਰੇਸ਼ਨ ਕੀਤੀ।
ਤੁਸੀਂ ਪੁਲਿਸ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ?
ਨਹੀਂ, ਪੁਲਿਸ ਨਾਲ ਨਹੀਂ ਮੈਂ ਮਤਲਬ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ, ਕਿਉਂਕਿ ਮੈਂ ਦੋ ਤਿੰਨ ਲੋਕਾਂ ਨਾਲ ਕੰਟੈਕਟ ਕੀਤਾ ਸੀ ਜੋ ਆਪਣੇ ਜਿਨ੍ਹਾਂ ਨੂੰ ਥੋੜੀ ਨੌਲੇਜ ਆ, ਉਹਨਾਂ ਨੇ ਇਹੀ ਕਿਹਾ ਸੀ ਕਿ ਇਹ ਕੰਮ ਸਾਈਬਰ ਦਾ, ਤੁਸੀਂ ਸਾਈਬਰ ਵਾਲਿਆਂ ਨੂੰ ਕੰਟੈਕਟ ਕਰੋ।
ਠੀਕ, ਬਹੁਤ ਬਹੁਤ ਸ਼ੁਕਰੀਆ, ਤੁਸੀਂ ਸਾਡੇ ਨਾਲ ਇਹ ਮਾਮਲਾ ਸਾਂਝਾ ਕੀਤਾ। ਅਸੀਂ ਕੋਸ਼ਿਸ਼ ਕਰਾਂਗੇ ਕਿ ਆਮ ਲੋਕਾਂ ਤੱਕ ਤੇ ਅਧਿਕਾਰੀਆਂ ਤੱਕ, ਜੋ ਵੀ ਰਿਸਪੌਂਸੀਬਲ ਨੇ ਇਸ ਮੈਟਰ ਦੇ ਵਿੱਚ, ਉਹਨਾਂ ਤੱਕ ਮਾਮਲਾ ਪਹੁੰਚਾਇਆ ਜਾਵੇ ਤੇ ਆਮ ਲੋਕ ਵੀ ਜਾਗਰੂਕ ਹੋਣ ਕਿ ਕ੍ਰਿਪਟੋ ਕਰੰਸੀ ਦੇ ਨਾਲ ਕਿਸ ਤਰ੍ਹਾਂ ਦਾ ਸਕੈਮ ਹੋ ਸਕਦਾ ਹੈ। ਭਾਵੇਂ ਤੁਸੀਂ ਖੁਦ ਰਜਿਸਟਰ ਹੋ ਜਾਂ ਕਿਸੇ ਐਸੇ ਪਲੇਟਫਾਰਮ ਤੇ ਤੁਸੀਂ ਟ੍ਰੇਡਿੰਗ ਕਰ ਰਹੇ ਹੋ ਜੋ ਖੁਦ ਰਜਿਸਟਰਡ ਹੈ, ਤਾਂ ਵੀ ਤੁਹਾਡੇ ਨਾਲ ਫਰਾਡ ਹੋ ਸਕਦਾ ਹੈ। ਸਿਰਫ ਇਸ ਤਰ੍ਹਾਂ ਦਾ ਫਰਾਡ ਨਹੀਂ, ਹੋਰ ਵੀ ਕਈ ਤਰ੍ਹਾਂ ਦੇ ਫਰਾਡ ਨੇ ਜੋ ਸਾਈਬਰ ਦੇ ਪਲੇਟਫਾਰਮ ਦੇ ਨਾਲ ਜੁੜੇ ਹੋਏ ਨੇ ਜਾਂ ਕਹਿ ਸਕਦੇ ਹਾਂ ਕਿ ਕ੍ਰਿਪਟੋ ਕਰੰਸੀ ਦੇ ਨਾਲ ਜੁੜੇ ਹੋਏ ਨੇ, ਤੇ ਲੋਕਾਂ ਨੂੰ ਸਾਵਧਾਨ ਰਹਿਣ ਦੀ ਲੋੜ ਹੈ। ਤੇ ਕੋਸ਼ਿਸ਼ ਕਰਾਂਗੇ ਇਸ ਤਰ੍ਹਾਂ ਦੇ ਮੁੱਦੇ ਤੁਹਾਡੇ ਤੱਕ ਹੋਰ ਪਹੁੰਚਾਈਏ ਤਾਂ ਕਿ ਤੁਸੀਂ ਲੋਕ ਸਤਰਕ ਰਹਿ ਸਕੋ। ਕੈਮਰਾਮੈਨ ਹਨੀ ਦੇ ਨਾਲ ਮੈਂ ਅਮਨਦੀਪ ਕੌਰ, 7Sea News.